ਬਾਈ ਆਪਣੇ ਕੋਲੇ ਆਇਆ ਬਰਾੜ ਬਠਿੰਡੇ ਵਾਲਾ, ਰਾਜਵੀਰ ਬਰਾੜ, ਰਾਜਵੀਰ ਮੇਰਾ ਨਾਮ ਹੈ।
ਹੂੰ।
ਤੇ ਹੁਣ ਦੱਸੀ ਕੀ ਕਹਿੰਦਾ ਸੀ ਮੈਂ ਤੁਹਾਨੂੰ, ਬੋਲ ਤਾਂ ਸਹੀ।
ਕੀ?
<laughs>
ਸਭ ਤੋਂ ਵੱਧ ਕੰਟਰੋਵਰਸੀਆਂ 'ਚ ਵਿਊ ਇਹ ਲੈਂਦਾ ਬੰਦਾ, ਸਭ ਤੋਂ ਵੱਧ ਪੈਸਾ ਕਮਾਉਂਦਾ ਬਾਈ ਇਹ ਕਮਾਉਂਦਾ। ਹੁਣ ਅੱਜ ਮੇਰੇ ਨਾਲ ਕੰਟਰੋਵਰਸੀ ਪਾਉਣ ਆਇਆ, ਮੈਨੂੰ ਐਂ ਦੱਸ, ਮੇਰੀ ਗੱਲ ਸੁਣ,
ਹੂੰ।
ਹਾਂ।
ਆਪਣੇ ਜਿੰਨੇ ਪੰਜਾਬ ਦੇ ਬਲੌਗਰ ਹੈ, ਮੈਂ ਸਿੱਧੀ ਗੱਲ ਕਹਿੰਦਾ, ਪੱਗਾਂ ਬੰਨ੍ਹ ਕੇ ਵੀ ਸਾਲੇ ਫੁੱਦੂ ਗੱਲ ਕਰ ਜਾਂਦੇ ਆ।
ਹਾਂ। ਹਾਂ।
ਮੇਰੇ ਕੋਲ ਗੱਲਾਂ ਸੱਚੀਆਂ ਹੁੰਦੀਆਂ।
ਹਾਂ।
ਉਹ ਕਿਹੜਾ ਮਰਿਆ, ਫਾਜਲ ਜੱਟ ਕੇ ਕੌਣ ਮਰਿਆ?
ਹੂੰ।
ਸਿਰਫ ਉਹਨੇ ਇਹ ਆਖਿਆ ਵੀ ਜੱਟ, ਉਹ ਜੱਟ ਉਹਨਾਂ ਨੂੰ ਦੇਖ ਗਿਆ ਸਤਾਰਾਂ ਘੰਟੇ ਮੁਕਾਬਲਾ ਕਰਕੇ।
ਹੂੰ।
ਜਿਹੜਾ ਆਪਣਾ ਬਾਪੂ ਬੈਠਾ ਬਈ ਉੱਥੇ
ਕਿੰਨੇ? ਹਾਂ, ਉਹਨੂੰ ਦਿਨ ਬਹੁਤ ਹੋ ਗਏ।
ਕਿੰਨੇ ਦਿਨ ਹੋ ਗਏ, ਮਤਲਬ ਚਾਲੀਵਾਂ ਦਿਨ, ਉਨਤਾਲੀ ਚਾਲੀਵਾਂ ਦਿਨ ਹੋ ਗਿਆ, ਉਹ ਦੇਖਿਆ ਕਿਸੇ ਨੂੰ?
ਹੂੰ। ਹੂੰ।
ਉਹਦੀ ਪਾਈ ਹੈ ਕਿਸੇ ਨੇ ਵੀਡੀਓ?
ਉਹ ਤਾਂ
ਪਾਈ ਹੈ? ਬਣਾ ਦਾ ਤੂੰ ਪਾਈ ਹੈ? ਮੈਂ ਵੀ ਨਹੀਂ ਪਾਈ, ਮੈਂ ਵੀ ਕਹਿੰਦਾ ਕਿਉਂਕਿ ਜੇ ਪਾਉਂਦੇ ਆ ਲੋਕ, ਮੈਂ ਵੀ ਨਹੀਂ ਪਾ ਸਕਦਾ।
ਮੈਂ ਤਾਂ ਮੈਂ ਤਾਂ ਕਈ ਕਾਰਨਾਂ ਕਰਕੇ ਨਾ ਪਾ ਨਹੀਂ ਸਕਦਾ, ਤਾਂ ਕਰਕੇ
ਲੋਕ ਪਤਾ ਕੀ ਕਹਿੰਦੇ ਆ, ਫਿਰ ਕਹਿੰਦੇ ਤੁਸੀਂ ਵਿਊ ਲੈ ਕੇ ਪੈਸੇ ਕਮਾਉਂਦੇ ਹੋ। ਵੀ ਚਲੋ ਉੱਥੇ ਯਾਰ ਤੁਸੀਂ ਵਿਊ ਲੈ ਕੇ ਕਮਾਉਂਦੇ ਆ, ਕਦੋਂ ਇੱਥੇ ਜਿਹੜੇ ਚਾਰ ਵਿਊ ਆ ਗਏ ਧਰਨੇ ਨੂੰ ਪੈਸੇ ਦੇ ਦਾਂਗੇ। ਪਰ ਉਹ ਜੱਟ ਦਾ ਉਹਨਾਂ ਨੂੰ ਚੰਗਾ ਲੱਗ ਗਿਆ, ਜਿੰਨੀ ਮਸ਼ਹੂਰੀ ਉਹਦੀ ਕਰਤੀ। ਤੇ ਜੇ ਆਹੀ ਕਿਸਾਨੀ ਦੇ ਬਾਰੇ ਪਾਉਣਾ, ਜੇ ਦਿਨਾਂ ਤੇ ਦਿਨਾਂ ਉੱਥੇ ਟਰੈਕਟਰਾਂ ਦੇ ਟਰੈਕਟਰ ਨਾਲ ਚੜ ਜਾਂਦਾ, ਕੋਈ ਨਹੀਂ ਪਾਉਂਦਾ।
ਪਾਉਂਦੇ ਨਹੀਂ ਜੇ ਬਾਈ ਪਾਉਂਦੇ ਆ। ਪਤਾ ਕੀ ਚੱਕਰ ਆ, ਮੁੜ ਕੇ ਅਗਲਾ ਕਹਿੰਦਾ ਯਾਰ ਇਹ ਵਿਊ ਲੈਣ ਦੇ ਮਾਰੇ ਨੇ ਪਾਈ ਆ ਹਨਾ, ਇਹ ਬਈ ਧਰਨਿਆਂ ਤੋਂ ਬਣਿਆ, ਇਹ ਚੈਨਲ ਉੱਥੇ ਖੜੇ ਕਰੇ ਆ।
ਬਸ ਵੀ ਉਹ ਪੈਸਾ ਆਹ ਕੁਛ ਹੈ ਬਈ ਉਹਦੇ ਕੋਲ ਤਾਂ ਯਾਰ ਆ।
ਕਈ ਮੁੰਡੇ ਪਾਉਂਦੇ ਸੀਗੇ ਉੱਥੇ ਜਾ ਕੇ ਵੀ, ਮੁੜ ਕੇ ਉੱਥੇ ਕਹਿ ਦਿੰਦੇ ਤੁਸੀਂ ਅੱਗ ਖਿਲਾਰਦੇ ਆ ਵਿੱਚ, ਜਦੋਂ ਵਿੱਚ ਵੀਡੀਓ ਪਾਉਣ ਲੱਗ ਜਾਂਦੇ।
ਹੂੰ
ਇਹ ਦੋਵੇਂ ਪਾਸੇ ਨਹੀਂ ਲੋਕ ਦੇ ਆ, ਦੋਵੇਂ ਪਾਸੇ ਤਾਂ
ਲੋਕਾਂ ਨੇ ਕਹਿਤਾ ਉਹ ਚਾਰ ਸੀ ਤੇ ਉਹ ਗਾਂਹ ਚਾਰ ਸੌ ਸੀ, ਸਤਾਰਾਂ ਘੰਟੇ ਮੁਕਾਬਲਾ।
ਨਹੀਂ। ਉਹ ਵੀ ਬਾਈ ਬਹਾਦਰੀ ਵਾਲਾ ਕੰਮ ਸੀਗਾ, ਬੰਦਾ ਅਰਬਾਂ ਪਤੀ ਸੀ ਉਹ।
ਇੱਥੇ ਬਜ਼ੁਰਗ ਬੈਠਾ, ਤਾਂ ਦੱਸਾਂ ਮੈਂ, ਗੁਰੂ ਦਾ ਸਿੱਖ ਬੈਠਾ, ਆਪਣਾ ਬਾਪੂ ਬੈਠਾ, ਉਹ ਸਰਕਾਰਾਂ ਨਾਲ ਮੱਥਾ ਡਾਹੀ ਬੈਠਾ।
ਹੂੰ।
ਸਰ ਇੱਕ ਪਾਸੇ ਸਰਕਾਰ ਨਾਲ ਮੱਥਾ ਡਾਹੀ ਬੈਠਾ ਬਿਨਾਂ ਰੋਟੀ ਪਾਣੀ ਤੋਂ, ਇੱਕ ਪਾਸੇ ਆਖੇ ਫਾਜਲ ਜੱਟ ਮਰ ਗਿਆ। ਉਹਦੇ ਲੋਕਾਂ ਨੇ ਭੈਣ ਹੀ ਕੱਢਤੀ ਪਾ ਪਾ ਕੇ, ਜਿਹੜਾ ਸਰਹੱਦਾਂ ਤੋਂ ਚਿੱਟਾ ਟਪਾ ਟਪਾ ਆਪਣੇ ਭੇਜਦਾ ਉਹ ਅਸਲ ਤਾਂ ਉਹ
ਹੂੰ।
ਹੂੰ
ਜਿਹੜਾ ਸਿਰੇ ਦਾ ਸਮਗਲਰ ਸੀ, ਉਹ ਤਾਂ ਬੰਦਾ ਬੰਦਿਆਂ ਨੇ ਬਣਾਤਾ ਵੀ ਹੀਰਾ ਬੰਦਾ। ਤੇ ਜਿਹੜਾ ਉਹ ਬੈਠਾ ਉਹਦੀ ਪਾਲੋ ਯਾਰ, ਉਹਦੀਆਂ ਵੀ ਪਾਲੋ ਨਾ ਚਾਰ ਵੀ
ਉਹਦੀਆਂ ਮੁੜ ਕੇ ਭੋਗ ਤੇ ਪਾਉਣਗੇ ਨਾ
ਭੋਗ ਤਾਂ ਬਹੁਤ ਬਹੁਤ ਪਾਉਣਗੇ।
ਹੂੰ।
ਮੈਂ ਤਾਂ ਕਹਿੰਦਾ ਤੇ ਚਮਾਟੇ ਮਾਰਨ।
ਫੇਰ ਉੱਥੇ ਜਾ ਕੇ
ਤੇ ਅਸਲ ਦਾ ਸਹੀ ਬੰਦਾ ਹੋਊਗਾ ਨਾ ਜਿਹੜਾ ਇਹ ਗੱਲ ਹੈਗੀ ਆ ਵੱਟ ਤੇ ਪਈ ਆ, ਬੰਦਾ ਉਹ ਤਾਂ ਲਿਖੀ ਬੈਠਾ, ਹੱਥਾਂ ਤੱਕ ਬੰਦਾ ਭੁੱਖਾ ਨਹੀਂ ਰਹਿ ਸਕਦਾ, ਠੀਕ ਆ, ਉਹ ਤਾਂ ਲਿਖੀ ਬੈਠਾ।
ਵੜ ਨਾ ਦੇਣਾ।
ਉੱਥੇ ਕੀ ਹੈ ਨਾ, ਜਿਹੜਾ ਇਹੋ ਜਿਹੇ ਵੀਡੀਓ ਪਾਵੇ ਅਣਫੁੱਲੋ।
ਇੱਕ ਬਿਮਾਰ ਆ ਨਾ ਬਈ, ਕੈਂਸਰ ਵੀ ਆ, ਇਹ ਬਿਮਾਰੀ 'ਚ ਬੈਠਣਾ ਤਾਂ ਬਹੁਤ ਔਖਾ।
ਗੱਲ ਤਾਂ ਸਹੀ, ਮੈਂ ਉਹੀ ਕਹਿ ਰਿਹਾ ਵੀ ਸੂਰਮਾ ਤਾਂ ਉਹ ਆ ਯਾਰ, ਹਨਾ।
ਉਹਦਾ ਹੁਣ ਸਰਕਾਰ ਮੰਨ ਵੀ ਜਾਵੇ ਤੇ ਤਾਂ ਵੀ ਬਹੁਤ ਔਖਾ ਉਹਦੀ ਜਿਹੜੀ ਕੰਡੀਸ਼ਨ ਆ ਹੁਣ।
ਹੂੰ
ਪਰ ਲੋਕਾਂ ਨੂੰ ਤੇ ਜਿਹੜੇ ਦੂਜੇ ਕਿਸਾਨ ਆਗੂ ਆ ਨਾ, ਉਹਨਾਂ ਨੂੰ ਜਾਣਾ ਚਾਹੀਦਾ।
ਡਾਕਟਰ ਦੀਆਂ ਟੀਮਾਂ ਬਈ ਕਹਿ ਰਹੀਆਂ, ਡਾਕਟਰ ਖੁਦ ਕਹਿ ਰਿਹਾ ਉਹ ਬੈਕ ਆਉਂਦਾ ਹੀ ਨਹੀਂ ਬੰਦਾ, ਰਿਕਵਰੀ ਹੁੰਦੀ ਨਹੀਂ।
ਹੁਣ ਕਈ ਕਿਸਾਨ ਆਗੂ ਕਹਿੰਦੇ ਸਾਨੂੰ ਸੱਦਾ ਨਹੀਂ ਦਿੱਤਾ, ਵੀ ਸੱਦੇ ਨੂੰ ਕਿਹੜਾ ਉਹਦੇ ਵੀ ਮੁੰਡੇ ਦਾ ਵਿਆਹ, ਉਹਦਾ ਮਰਨ ਤੇ ਬੈਠਾ, ਉਹ ਸੱਦੇ ਤੋਂ ਬਿਨਾਂ ਹੀ ਜਾਣਾ ਚਾਹੀਦਾ।
ਸੱਦਾ
ਉੱਥੇ ਕਿਹੜਾ ਕਿਸੇ ਦਾ ਵੀ ਪ੍ਰੋਗਰਾਮ ਹੈਗਾ ਕੋਈ।
ਸ਼ਰਮ ਲਈ ਪਈ ਆ ਲੋਕਾਂ ਦੀਆਂ ਅਣਖਾਂ ਜ਼ਮੀਰਾਂ ਮਰੀਆਂ ਪਈਆਂ ਨੇ। ਮੇਰੇ ਵਰਗਾ ਇੱਥੇ ਕੋਈ ਛੋਟੀ ਮੋਟੀ ਵੀਡੀਓ ਪਾ ਦੇ, ਮੈਂ ਕਹਿੰਦਾ ਭੈਣ ਦੀ ਗਾਲ, ਮਾਂ ਦੀ ਗਾਲ, ਉਹਦੀ ਗਾਲ, ਉਹਦੀ ਗਾਲ। ਤੇ ਜੇ ਕੋਈ ਹੋਰ ਪਾਸੇ ਦਾ ਚਗਲ ਚਵਾਰ ਪਾ ਦੇ ਭੈਣ ਨੇ ਤਾਂ ਜਮਾ ਚਗਲ ਤੀਵੀਂ ਦਿਖਾ ਦਿਖਾ ਪਈ ਨਾ, ਉਹਦੇ ਆਏ ਕਹੀ ਜਾਣਗੇ ਸਿਰਾ ਫਲਾਨਾ ਧੌਂਕਾ ਉਹ ਵੋ। ਪਰ ਦੁਨੀਆਦਾਰੀ ਅਸਲ ਦਾ ਸੋਸ਼ਲ ਮੀਡੀਆ ਨੇ ਜੱਖਣਾ ਕੱਢਦੇ। ਜੇ ਸੋਸ਼ਲ ਮੀਡੀਆ ਦਾ ਸਹੀ ਪ੍ਰਯੋਗ ਹੋ ਜਾਏ ਨਾ ਇਕੱਲੇ ਸੋਸ਼ਲ ਮੀਡੀਆ ਦਾ, ਮੈਂ ਕਹਿੰਦਾ ਸਰਕਾਰ ਨਾ ਤੀਜੇ ਦਿਨ ਮੂੰਹ ਤੇ ਵੱਥੇ ਵੱਜੇ,
ਹੂੰ।
ਸਹੀ ਚੀਜ਼ ਚੜ੍ਹਦੀ ਨਹੀਂ ਬਈ, ਵੇਂਦੇ ਨਹੀਂ ਕੋਈ ਸਹੀ ਚੀਜ਼, ਪੁੱਠੀ ਵੇਂਦਾ।
ਤੀਜੇ ਦਿਨ ਬਹਿੰਦਾ ਨਹੀਂ, ਪੈਸਾ ਹੁੰਦਾ ਨਹੀਂ, ਫਿਰ ਅਗਲਾ ਕਰੇ ਕੀ? ਉਹ ਜਿਹੜਾ ਆਪਣੇ ਉਹ ਚੈਨਲ ਆ ਬਾਈ ਦਾ, ਕੀ ਇਹਨਾਂ ਦਾ, ਪੰਜਾਬ ਲੋਕ ਲੋਕ
ਹੂੰ, ਫੁੱਦੂ ਬਣਾਈ ਆ ਉਹ ਵੱਧ ਵੇਖਿੰਦਾ।
ਕਿਹੜਾ?
ਪੰਜਾਬ ਜਿਹੜਾ ਬਾਈ ਥਲੀ, ਇੱਕ ਦਿਨ ਵਿਚਾਰਾ ਕਹੀ ਜਾਂਦਾ, ਕਹਿੰਦਾ ਮੇਰਾ ਚੈਨਲ ਬਗਾਊ ਲੈ ਦੱਸ।
ਥਲੀ, ਹਾਂ।
ਤੇ ਉਹਦੇ ਜਿੰਨੀ ਸੱਚੀ ਕਲਮ ਤੇ ਸੱਚੀ ਜ਼ਬਾਨ ਹੀ ਨਹੀਂ ਕਿਸੇ ਬੰਦੇ ਦੀ ਹੈ।
ਹੂੰ। ਹਾਂ, ਸਤਿ ਸ਼੍ਰੀ ਅਕਾਲ।
ਹੋਰ ਜੀ ਠੀਕ ਹੋ ਜੀ?
ਠੀਕ ਹੈ।